ਦੋ ਬੱਚਿਆਂ ਦੀ ਮਾਂ ਰਿਸ਼ਤੇਦਾਰ ਨਾਲ ਹੋਈ ਫਰਾਰ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਦੋ ਬੱਚਿਆਂ ਦੀ ਮਾਂ ਰਿਸ਼ਤੇਦਾਰ ਨਾਲ ਹੋਈ ਫਰਾਰ ਪਤੀ ਦਾ આરોਪ 11 ਸਾਲਾਂ ਦੀ ਬੱਚੀ ਵੀ ਲੈ ਗਈ ਨਾਲ ਘਰ ਵਾਲਾ ਲੱਭ ਲਈ ਖਾ ਰਿਹਾ ਹੈ ਦਰਦ ਦਰ ਤੱਕੇ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਾਦੀਆਂ ਦੇ ਮਹੱਲਾ ਕ੍ਰਿਸ਼ਨਾ ਨਗਰ ਦੀ ਦੋ ਬੱਚਿਆਂ ਦੀ ਮਾਂ ਆਪਣੇ ਹੀ ਭਰਾ ਦੇ ਸਾਲੇ ਨਾਲ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਪਤੀ ਦਾ આરોਪ ਹੈ ਕਿ ਉਸਦੀ ਪਤਨੀ ਆਪਣੇ ਨਾਲ 11 ਸਾਲਾਂ ਦੀ ਬੱਚੀ ਨੂੰ ਵੀ ਲੈ ਗਈ ਨਾਲ ਜਦ ਕੀ ਲੜਕੇ ਨੂੰ ਘਰ ਛੱਡ ਗਈ ਉੱਥੇ ਹੀ ਉਸ ਦਾ પતિ ਆਪਣੇ ਪਤਨੀ ਅਤੇ ਬੱਚੇ ਨੂੰ ਲੱਭਣ ਲਈ ਵੱਖ-ਵੱਖ ਥਾਣਿਆਂ ਅਤੇ ਵੱਖ-ਵੱਖ ਜਗ੍ਹਾ ਪੁਲਿਸ ਅਧਿਕਾਰੀਆਂ ਦੇ ਦਫ਼ਤਰਾਂ ਦੇ ਚੱਕਰ ਲਗਾ ਰਿਹਾ ਇਸ ਬਾਰੇ ਹੋਰ ਜਾਣ ਕੇ ਦੰਦਿਆ ਗੁੰਮਸ਼ੁਦਾ ਔਰਤ ਦੇ પતિ ਵਿਕਰਮ ਨੇ ਦੱਸਿਆ ਕਿ ਮੇਰੇ ਸਾਲੇ ਦਾ ਸਾਲਾ ਜੋ ਕਿ ਮੇਰੇ ਘਰ-ਬਾਰ ਆਉਂਦਾ ਸੀ ਅਤੇ ਮੇਰੀ ਪਤਨੀ ਨੂੰ ਦੀਰੀ ਕਹਿ ਕੇ ਬੁਲਾਉਂਦਾ ਸੀ ਦੇਖੋ ਕਿ ਉਸਦੀ ਪਤਨੀ ਨੂੰ ਭੈਣ ਕਹਿ ਕੇ ਬੁਲਾਉਂਦਾ ਸੀ ਅਤੇ ਉਸ ਦਾ ਮੇਰੇ ਘਰ ਬਹੁਤ ਆਉ ਜਾਣਾ ਸੀ ਕਿ ਉਸਦੇ ਘਰ ਬਹੁਤ ਹੀ ਆਉਣਾ ਜਾਣਾ ਸੀ ਮੈਨੂੰ ਨਹੀਂ ਸੀ ਕੀ ਪਤਾ ਕੀ ਇਹਨਾਂ ਦੂਆਂ ਵਿਚਕਾਰ ਕੀ ਚੱਲ ਰਿਹਾ ਹੈ ਪਿਛਲੇ ਮਈ ਮਹੀਨੇ ਦੀ 16 ਤਰੀਕ ਨੂੰ ਉਸ ਕਿ ਪਿਛਲੇ 16 ਤਰੀਕ ਨੂੰ ਮੇਰੀ ਪਤਨੀ ਆਪਣੇ ਨਾਲ ਲੈ ਕੇ ਗਿਆ ਕਿ ਪਿਛਲੇ ਮਹੀਨੇ 16 ਤਰੀਕ ਨੂੰ ਉਹ ਮੇਰੀ ਪਤਨੀ ਨੂੰ ਆਪਣੇ ਨਾਲ ਲੈ ਕੇ ਗਿਆ ਅਤੇ ਹੋਂ ਤੱਕ ਵਾਪਸ ਨਹੀਂ ਆਈ ਜਦ ਕੀ ਸੂਚਨਾ ਮੈਂ ਥਾਣਾ ਕਰਦਿਆਂ ਤੇ ਐਸਐਸਪੀ ਦਫਤਰ ਨੂੰ ਦਿੱਤੀ ਹੈ ਤੇ ਮੁੱਖ ਮੰਤਰੀ ਨੂੰ ਪੱਤਰ ਵੀ ਲਿਖਿਆ ਹੈ ਉਸ ਨੇ ਦੱਸਿਆ ਕੀ ਮੇਰੀ ਪਤਨੀ ਆਪਣੇ ਨਾਲ 11 ਸਾਲਾਂ ਦੀ ਬੇਟੀ ਨੂੰ ਵੀ ਲੈ ਕੇ ਗਈ ਹੈ ਅਤੇ بیٹے ਨੂੰ ਇੱਥੇ ਛੱਡ ਗਈ ਉੱਥੇ ਉਸ ਨੇ ਦੱਸਿਆ ਕੀ ਉਹ ਪੁਲਿਸ ਅਧਿਕਾਰੀਆਂ ਨੂੰ ਸੰਬੰਧਤ ਸੰਬੰਧਿਤ ਨੰਬਰ ਐਡਰੈਸ ਅਤੇ ਸਭਾਵਨਾ ਟਿਕਾਣਿਆਂ ਦੀ ਖਬਰ ਦੇਖ ਚੁੱਕਾ ਹੈ ਪਰ بار بار ਪੁਲਿਸ ਅਧਿਕਾਰੀਆਂ ਨਾਲ ਸੰਪਰਕ ਕਰਨਾ ਦੇ ਬਾਵਜੂਦ ਪੁਲਿਸ ਇਸ ਸਬੰਧ ਵਿੱਚ ਕੋਈ ਕਦਮ ਨਹੀਂ ਚੁੱਕ ਰਹੀ ਕਿ ਦੇਖੋ ਕਿ ਉਸਨੇ ਕਿਹਾ ਕਿ ਮੈਂ ਪੁਲਿਸ ਅਧਿਕਾਰੀ ਨੂੰ ਹਰ ਯੋਨ ਦੇ ਹਰ ਇੱਕ ਜਗ੍ਹਾ ਥਾਂ ਟਿਕਾਣੇ ਦਾ ਨੰਬਰ ਦੇ ਚੁੱਕਾ ਹਾਂ ਪਰ بار بار ਪੁਲਿਸ ਅਧਿਕਾਰੀਆਂ ਨਾਲ ਸੰਪਰਕ ਕਰਨਾ ਦੇ ਬਾਵਜੂਦ ਪੁਲਿਸ ਇਸ ਸਬੰਧ ਵਿੱਚ ਕੋਈ ਵੀ ਕਦਮ ਨਹੀਂ ਚੁੱਕ ਰਹੀ ਮੈਂ ਨਵਿਕਰਮ ਸਾਨੂੰ ਬਚਨ ਰਾਗ ਕ੍ਰਿਸ਼ਨ ਜੀ ਨੂੰ ਅਲਾ ਕਰਦੀ ਐ ਸਰ ਮੈਂ ਆਹੀ 16 ਤਰੀਕ ਦੀ ਮੇਰੀ ਵਾਈਫ ਘਰੋਂ ਛੱਡ ਕੇ ਚਲੀ ਗਈ ਤੇ ਬੜੀ ਭੜੜ ਕੀਤੀ ਐ ਸੀਸੀਟੀਵੀ ਕੈਮਰੇ ਵੀ ਚੈੱਕ ਕਰਾਏ ਐ ਤਾਂ ਕੁਛ ਨਹੀਂ ਪਤਾ ਲੱਗਾ ਬਾਅਦ 3 ਦਿਨਾਂ ਬਾਅਦ ਨੂੰ ਪਤਾ ਲੱਗਾ ਮੇਰੇ ਸਾਲੇ ਦੇ ਸਾਲੇ ਨਾਲ ਗਏ ਰਿਸ਼ਤੇਦਾਰ ਜਿਹਨਾਂ ਦਾ ਸਾਦਾ ਤੇ ਬਾਕੀ ਉਹ ਜੋ ਕੁਛ ਹੈਗਾ ਹੀ ਪਾਹ ਤੇ ਲਾਵੇ ਤੇ ਕੱਪੜੇ ਕਪੜੇ ਵੀ ਭਾਂਡੇ ਲੈ ਕੇ ਵੀ ਆਪਣੇ ਚਲੀ ਗਈ ਤੇ ਨਾਲ ਮੇਰੀ ਗੁੜੀਆਂ ਛੋਟੀਆਂ ਵੀ ਲੈ ਗਈ 12 ਸਾਲਾਂ ਦੀ ਗੁੜੀਆਂ ਜਿਹੜੀ ਨਾਲ ਲੈ ਕੇ ਗਈ ਮੈਂ ਤੇ ਇਹੀ ਮੰਗ ਕਰਨਾ ਚਲੋ ਕੋਸ਼ਿਸ਼ ਨਹੀਂ ਮੇਰਾ ਹਾਲ ਨੂੰ ਹੁੰਦਾ ਕਿ ਕਰਨੀ ਕੋਈ ਕਾਰਵਾਈ ਹੁੰਦੀ ਮੈਂ ਕਮਿਟੀਾਂ ਕਰ ਕਰ ਕੇ ਆ ਗਿਆ ਸਾਰਾ ਧੱਕ ਕੇ ਆ ਗਿਆ ਬਟਾਲੇ ਵੀ ਕੀਤੀ ਕਮਿਟੀ ਆ ਪੰਮਨ ਤਮਾਸੀ ਇਹਨਾਂ ਵੀ ਕਮਿਟੀਆਂ ਪਾਈਆਂ ਜੇ ਆ ਉਹਨਾਂ ਦੀਆਂ ਸਾਰੇ ਆਂਡੇ ਤੇ ਬਸ ਆਈ ਮੈਸੇਜ ਆਏ ਜਾਂਦੇ ਇੰਨੀ ਤਰੀਕ ਤੇ ਤੁਹਾਡੀ ਕਾਰਵਾਈ ਹੋਣੀ ਹੈ ਆ ਹੁੰਦੀ ਹੈ ਉਸ ਤੋਂ ਬਾਅਦ ਆ ਕਾਦੀਆਂ ਥਾਣੇ ਤੇ ਵੀ ਦਿੱਤੀ ਜੇ 16 ਤਰੀਕ ਦੀ ਕੋਈ ਕਾਰਵਾਈ ਕੋਸ਼ਿਸ਼ ਨਹੀਂ ਉਸ ਤੋਂ ਬਾਅਦ ਆ ਮੈਂ ਆ ਲਿਖਾ ਕੇ ਸਾਰੇ ਬਸਾ ਤੇਰੇ ਹਰ ਇੱਕ ਸ਼ਾਰਾ ਤੇ ਦਿੱਤੇ ਆ ਯਾਨੀ ਸਾਰਾ ਕੁਝ ਬਣਾ ਕੇ ਰੇਣੀ ਕੋਈ ਮਤਾਂ ਰੱਬ ਟਾਲੇ ਵਿੱਚ ਦਿੱਤੇ ਨੇ ਉਹਨਾਂ ਨੇ ਆ ਸੀਰ ਦਿੱਤੀ ਮੈਨੂੰ ਆ ਸੀਰ ਮਿਲੀ ਉੱਥੇ ਵੀ ਦੋ ਤਿੰਨ ਵਾਲੇ ਮੌਕੇ ਆ ਕਾਦੀਆਂ ਥਾਣੇ ਤੇ ਜਾਣਾ ਹੋ ਤੇ ਕਾਦੀਆਂ ਥਾਣੇ ਵਾਲੇ ਬਸ ਐ ਹੀ ਕਹਿੰਦੇ ਕੋਈ ਗੰਮੀ ਕਾਰਵਾਈ ਕਰਾਣੇ ਆ ਕੁਛ ਗਿਸ਼ ਕਰਨੇ ਆ ਕੁਛ ਵੀ ਆ ਡਾ ਹੁੰਦਾ ਬਦ ਗਾਨੂੰ ਫੋਨ ਕਰਾਂ ਦੇ ਦੱਸਾਂ ਨੇ ਮੇਰੇ ਦੋ ਬੱਚੇ ਜੇ ਗੁਦਿਆ ਨਾਲ ਲੱਗੇ ਆ 14 ਸਾਲਾਂ ਦਾ ਬੇਟਾ ਵਾ ਆ ਬੇਟਾ ਲੱਕੇ ਨਾਲ ਮੇਰੇ ਤੇ ਚੰਦੀ ਗਈ ਆ 16 ਤਰੀਕ ਦੀ 16 ਅਪ੍ਰੈਲ 2025 ਇਹਦੇ ਨਾਲ ਗਈ ਆ ਜਿੰਨਾ ਗਈ ਆ ਮੁੰਡਾ ਮੇਰੇ ਸਾਲੇ ਦਾ ਸਾਲਾ ਜੇ ਕੀ ਮਾ ਬਾ ਦਾ ਮੁੰਡਾ ਮੁੰਡਰੀ ਫੋਟੋ ਹਾਂਜੀ ਕਹਾਰਾਂ ਜਾਨ ਸੀ ਮੇਰੇ ਸਾਲੇ ਨਾਲ ਆਂਦਾ ਹੀ ਮੇਰੇ ਸਾਲੇ ਹਰ ਨਾਲ ਆਂਦਾ ਮੇਰੇ ਸਾਲੇ ਦੇ ਨਾਲ ਆਂਦਾ ਮੇਰੇ ਸਾਲੇ ਹਰ ਦੇ ਨਾਲ ਆਂਦਾ ਵਾ ਤੇ ਅੱਤੇ ਅੱਗੇ ਤਾਂ ਮੇਰੀ ਵੋਟਿੰਗ ਭਾਨ ਕਹਿੰਦਾ ਸੀ ਦੀਦੀ ਦੀਦੀ ਕਰਕੇ ਬੋਲਦਾ ਹੁੰਦਾ ਇਹ ਤੇ ਬਸ ਇਦਾਂ ਹੀ ਦੀਦੀ ਕਰਕੇ ਉਹਨੇ ਕਹਿਣਾ ਕਹਣਾ ਦੀਦੀ ਇਦਾਂ ਦੀਦੀ ਉਦਾਂ ਤੇ ਜਿਹੜੀ ਮੇਰੀ ਉਹ ਸਾਲੇ ਹਾਰ ਵੀ ਉਹਨੂੰ ਵੀ ਸਾਰਾ ਪਤਾ ਹੈ ਸਾਲੇ ਮੇਰੇ ਨੂੰ ਤੇ ਇਹਨਾਂ ਨੇ ਮੈਨੂੰ ਕੋਈ ਗੱਲ ਨਹੀਂ ਮੇਰੀ ਸੱਸ ਨੂੰ ਵੀ ਪਤਾ ਹੈ ਆ ਗੱਲ ਤਾਂ ਨਰੇ ਕਿਤੇ ਗੱਲ ਬਹੁਤ ਚੱਲਦੀ ਪਈ ਐ ਤੇ ਮੇਰੇ ਕੋਲ ਰਿਕਾਰਡਿੰਗਾਂ ਵੀ ਆ ਗਏ ਮੇਰੇ ਸਾਰੇ ਹਾਲ ਦੀ ਤੇ ਉਹਨਾਂ ਨੇ ਪੁੱਛਿਆ ਵਾ ਰਿਕਾਰਡਿੰਗ ਆਈ ਤਾਂ ਕੋ ਸਾਲਾ ਮੇਰਾ ਮੇਟੇ ਉੱਖਾ ਹੁੰਦਾ ਮੈਨੂੰ ਕਹਿੰਦਾ ਵਾ ਭਾਜੀ ਆ ਨੇਨਾ ਸਮਝਾ ਨਾ ਸਕੀਤਾ ਸਮਝਾ ਨਾ ਦੇ ਚ ਕੋਈ ਲੱਭੀ ਨਹੀਂ ਜੇ ਹੈ ਕਿ ਬਾਕੀ ਉਹਨ ਪਰਖਣ ਵਾਸਤੇ ਕੀਤਾ ਵਾ ਮੁੰਡੇ ਨੂੰ ਜਿੱਦਾਂ ਨੇ ਉਹਨੇ ਵਾਡਿੰਗ ਜੁਝ ਕੀਤੀ ਨੂੰ ਆਪਣੀ ਤੇ ਇਦਾਂ ਨੇ ਉਹਨੇ ਬਹੁਤ ਜ਼ਿਆਦਾ ਕੀਤਾ ਉਹ ਤੋ ਮੈਂ ਸਾਲੇ ਆਪਣੇ ਲਈ ਕਿਹਾ ਵਾ ਮੈਂ ਕੋਈ ਇੰਨੀ ਗੱਲ ਬਾਤ ਹੈ ਤੂੰ ਆਪਣੀ ਨਾਲ ਦੀ ਨੂੰ ਤੇ ਛੱਡ ਕੇ ਆ ਆਪਣੇ ਸੋਹਰੇ ਤੇ ਆਪੀ ਬਾਪਸਾ ਏਰੀ ਇੰਨਾ ਨਹੀਂ ਉਹਦਾ ਕੋਈ ਕਸੂਰ ਹੀ ਨਹੀਂ ਉਹਨੂੰ ਮੈਂ ਜਾਣੇ ਨਹੀਂ ਛੱਡਣਾ ਉਹਨਾਂ ਨੂੰ ਸਾਰਿਆਂ ਨੂੰ ਪਤਾ ਤੇ ਬਾਕੀ ਮੁੰਡੇ ਜਿਹੜਾ ਮਾਂ ਆ ਉਹਨੂੰ ਨਹੀਂ ਕੋਈ ਪਤਾ ਨਾ ਰਿਹਾ ਪਿਓ ਨੂੰ ਭਰਾ ਦੇ ਨੂੰ ਛੋਟੇ ਨੂੰ ਪਤਾ ਭਰਾ ਦਾ ਨਾ ਰੋਫੀ ਤੇ ਭਰਾ ਨੂੰ ਵੀ ਪਤਾ ਭੈਣ ਨੂੰ ਵੀ ਪਤਾ ਇਹ ਗੱਲ ਨਹੀਂ ਕੋਈ ਕਰਦੇ ਨਾ ਦੱਸਦੇ ਦੋ ਤਿੰਨ ਵਾਰ ਇਹਨਾਂ ਦੇ ਪਿੰਡ ਗਿਆ ਚੀਮਾ ਬਾਠੇ ਪਿਆਸ ਲਾ ਕੇ ਮੇਤੇ ਲਾ ਕੇ ਪਿੰਡੇ ਮੈਂ ਪਿੰਡੇ ਗਿਆ ਵਾਂ ਤੇ ਮਾਂ ਲਈ ਨੂੰ ਮੈਂ ਕਹਾਂ ਮੈਨੂੰ ਤੇਰਾ ਫੋਨ ਚਾਹੀਦਾ ਮੈਂ ਫੋਨ ਚਾਕੇ ਕਰਨਾ ਤੇ ਕਾਲੇ ਸਟਰੀ ਡਿਟੇਲ ਸਾਰਾ ਕੋਈ ਮਾਂ ਨੇ ਫੋਨ ਦਿੱਤਾ बड़ा कुछ करके मेरे जगह कुछ नहीं होगा ऐसी जितने मैं गया दिन रात मैं भजन मनु छुट्टी होंगी मैं दारियां तोड़ के अपनिया सारा कुछ मुडा लगा के बैंक च मैं कम करना चाह पानी का कम करना वा ਮੈਂ ਸੂਨਾ ਕੰਮ ਕਰਨਾ ਵਾ ਦਿਹਾੜੀਆਂ ਤੋੜ ਕੇ ਮੈਂ ਲੱਭਣ ਜਾਂਦਾ ਰਿਹਾ ਵਾਂ ਕਦੀ ਅੰਮ੍ਰਿਤਸਰ ਚਲੰਦਰ ਲੁਧਿਆਣਾ ਹਰ ਇੱਕ ਜਗ੍ਹਾ ਮੈਂ ਘੁੰਮ ਕੇ ਆਇਆ ਹਾਂ ਜਿੱਥੇ ਜਿੱਥੇ ਮੈਨੂੰ ਕੋਈ ਕਹਿੰਦਾ ਇੱਥੇ ਵੇਖਿਆ ਤੇ ਹਰ ਇੱਕ ਜਗ੍ਹਾ ਸਰਮਾ ਜਾਨਣਾ ਹੈ ਮੈਨੂੰ ਕੋਈ ਖੁਸ਼ ਨਹੀਂ ਸਾਰੇ ਲੱਭਾਂ ਦੇ ਕੋਸ਼ਿਸ਼ ਹਾਂ ਨਹੀਂ ਸਰ ਮੈਂ ਤਾਂ ਹੁਣ ਥਾਕੇ ਕੇ ਹਾਰ ਕੇ ਬੈ ਗਿਆ ਹੁਣ ਨਹੀਂ ਥਾਰ ਬੈਠਾ ਤਾਂ ਹੀ ਮੈਂ ਮੀਟਿੰਗਾਂ ਦੀ ਸਪੋਰਟ ਲਿਆ ਮੈਂ ਹਰ ਇੱਕ ਚੀਜ਼ ਪੰਜਾਬ ਪੁਲਿਸ ਵਾਲੇ ਜਿਹੜੇ ਹੁੰਦੇ ਆ ਹਰ ਇੱਕ ਚੀਜ਼ ਉਹਨਾਂ ਨੇ ਦਿੱਤੀ ਹੈ ਉਹਨਾਂ ਦੀ ਲੋਕੇਸ਼ਨ ਦੇਤੀ ਨੰਬਰ ਦੇਤੇ ਮੋਟਰਸਾਈਕਲ ਦਾ ਨੰਬਰ ਹਰ ਇੱਕ ਚੀਜ਼ ਦੋ ਫੋਨ ਖੜੇ ਇੱਕ ਸਾਮਸੰਗ ਦਾ ਕੋਪੋ ਦਾ ਖਰਾ ਉਹਨਾਂ ਦੇ ਡੱਬੇ ਵੀ ਦੇ ਛੱਡੇ ਉਹਨਾਂ ਨੂੰ ਕਹਿੰਦੇ ਨੰਬਰ ਟ੍ਰੇਸ ਤੇ ਪਾਇਆ ਹਜੇ ਤੱਕ ਟ੍ਰੇਸ ਤੋਂ ਨਿਕਲਿਆ ਹੀ ਨਹੀਂ ਨੰਬਰ। ਅਸਲ ਗੁਰਹਿ ਮੈਂ ਕਹਿੰਦਾ ਟ੍ਰੇਸ ਤੇ ਨੰਬਰ ਪਾਇਆ ਉਹ ਲੋਕੇਸ਼ਨ ਘੜੀ ਜਿਹੜੀ ਹੁਣ ਮੁੰਡੇ ਦੀ ਲਾਸਟ ਲੋਕੇਸ਼ਨ ਨਿਕਲੀ ਉਹਨਾਂ ਨੇ ਭਰਾ ਨੂੰ ਫੋਨ ਕੀਤਾ ਵਾ ਰੋਹਿਤ ਨੂੰ ਉਹ ਵੀ ਮੇਥੇ ਜਾ ਕੇ ਉਹਨਾਂ ਤਾਂ ਨਹੀਂ ਕੋਈ ਕਾਰਵਾਈ ਕੀਤੀ ਸਾਰਾ ਕੁਸ਼ਣ ਪੰਜਾਬ ਪੁਲਿਸ ਵਾਲਿਆਂ ਨੂੰ ਮੈਂ ਕਿਹਾ ਕਿ ਨਿਕਸੇ ਹੋਵੇ ਸਮਝਣ ਦਾ 10 ਦਿਨ ਇੱਕ ਵਾਰੀ ਜਾਨਾ ਕਿ ਨਹੀਂ ਆਈ ਪਾ ਕੇ ਦੌਣਾ ਕਰੇਗਾ ਤਾਂ ਅਈ ਥਾੱਕ ਲਿਆ ਮੁੰਡਾ ਮੇਰਾ ਥਾੱਕ ਲਿਆ ਮੈਂ ਅੱਜ ਦੇਖਾ ਲਈ ਮੈਂ ਇੱਕ ਫੋਨ ਮੇ ਲੱਗੀ ਰਹਿੰਦੀ ਹੂੰ ਬੀਚਾ ਵਿਜੇਂ ਦੇ ਪਾਸ ਮੈਂ ਨਾ ਨਕਲੀ ਨੂੰ ਬਿਨਾਂ ਗੱਲ ਨਹੀਂ ਕੀਤੀ ਨਾ ਜੇ ਮੈਂ ਗੱਲ ਕੀਤੀ ਤੇ ਉਹ ਮਾਰੇ ਗੋਣੇ ਨਿਕਾਲਾ ਮੇਰੇ ਸਾਹਸ ਨੂੰ ਮਰਵਾਉਂਦੀ ਮੈਂ ਤਾਂ ਇਹ ਗੱਲ ਕਰਦੀ ਹੂੰ ਹਾਂ ਇਹ ਚੌਧਾ ਛਾਲਾ 11 ਛਾਲਾ ਲਈ ਉਹ ਨਾ ਮੰਨ ਤੁਮ ਮੈਂ ਕਿ ਇਹ ਬਸ ਮੇਰੇ ਹੱਥ ਪੇਸ਼ ਹੋ ਜਾਏ ਤੇ ਸਾਨੂੰ ਪਤਾ ਲੱਗ ਜੇ ਕਿੱਥੇ ਜਾਣਾ ਚਾਹੀਏ ਕਿ ਨਹੀਂ